ਹੋ ਹਿੰਦੂ ਮੁੱਲਾਂ ਨੂੰ ਮਾੜਾ ਨਾ ਆਖਾਂ, ਇਹ ਕਰੇ ਨਾ ਪਾਪ ਪੰਜਾਬੀ। ਇੱਕ ਗੱਲ ਤੇ ਅੜੇ ਆਂ ਆਪਾਂ, ਸਿਸਟਮ ਦੇ ਹੈ ਖਿਲਾਫ ਪੰਜਾਬੀ। ਹੋ ਹੱਕ ਦੱਬਦੇ ਦੀ ਧੌਣ ਨੂੰ ਦੱਬੀਏ, ਹੋ, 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 ਹੋ ਹੱਕ ਦੱਬਦੇ ਦੀ ਧੌਣ ਨੂੰ ਦੱਬੀਏ, ਐਨੀ ਹਸਤੀ ਸਾਡੀ ਐ, ਸਾਡੀ ਐ, ਸਾਡੀ ਐ। ਓ ਖਾਕੀ ਨਿੱਕਰ ਵਾਲਿਆਂ ਦੀ ਨੀ ਯੂਨੀਵਰਸਿਟੀ ਏ ਸਾਡੀ ਐ। ਖਾਕੀ ਨਿੱਕਰ ਵਾਲਿਆਂ ਦੀ ਨੀ ਯੂਨੀਵਰਸਿਟੀ ਏ ਸਾਡੀ ਐ। ਓ ਕੁੜੀਆਂ ਸਾਡੀਆਂ ਚਿੜੀਆਂ ਨਹੀਂ ਓ, ਸ਼ੇਰਨੀਆਂ ਨੇ ਸ਼ੇਰਨੀਆਂ। ਓ ਕੁੜੀਆਂ ਸਾਡੀਆਂ ਚਿੜੀਆਂ ਨਹੀਂ ਓ, ਸ਼ੇਰਨੀਆਂ ਨੇ ਸ਼ੇਰਨੀਆਂ। ਗਿੱਦੜਾਂ ਨੂੰ ਫੜ ਫੜ ਕੇ ਧੌਣ ਤੋਂ, ਛਾਤੀਆਂ ਤੋਂ ਨੇ ਉਧੇੜਦੀਆਂ। ਹੋ ਗਿੱਦੜਾਂ ਨੂੰ ਨੇ ਫੜ ਫੜ ਕੇ ਛਾਤੀਆਂ ਤੋਂ ਨੇ ਉਧੇੜਦੀਆਂ। ਸਾਨੂੰ ਆਸਰਾ ਬਾਜਾਂ ਵਾਲੇ ਦਾ, ਹੋ, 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 ਹੋ। ਓ ਸਾਨੂੰ ਆਸਰਾ ਬਾਜਾਂ ਵਾਲੇ ਦਾ, ਖੂਨ ਹੀ ਸਾਡਾ ਬਾਗੀ ਐ, ਬਾਗੀ ਐ, ਬਾਗੀ ਐ। ਓ ਖਾਕੀ ਨਿੱਕਰਾਂ ਵਾਲਿਆਂ ਦੀ ਨੀ ਯੂਨੀਵਰਸਿਟੀ ਏ ਸਾਡੀ ਐ। ਓ ਖਾਕੀ ਨਿੱਕਰਾਂ ਵਾਲਿਆਂ ਦੀ ਨੀ ਯੂਨੀਵਰਸਿਟੀ ਏ ਸਾਡੀ ਐ। ਹੋ ਬੰਦੇ ਦੋਗਲੇ ਜਦੋਂ ਟੱਕਰਦੇ, ਹੋ ਬੰਦੇ ਦੋਗਲੇ ਜਦੋਂ ਟੱਕਰਦੇ, ਫੇਰ ਖੜਕਦੀ ਸੈਂਟਰ ਨਾਲ। ਅਸੀਂ ਤਾਂ ਚੁਣਦੇ ਮੁੱਖ ਮੰਤਰੀ, ਪਾਲਾ ਪੈ ਜੇ ਪਰ ਮੈਂਟਲ ਨਾਲ। ਹੋ ਅਸੀਂ ਤਾਂ ਚੁਣਦੇ ਮੁੱਖ ਮੰਤਰੀ, ਪਾਲਾ ਪੈ ਜੇ ਪਰ ਮੈਂਟਲ ਨਾਲ। ਸਿੱਧੇ ਮੱਥੇ ਤਾਂ ਡਰਦਾ ਵੈਰੀ, ਹੋ, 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 ਹੋ। ਓ ਸਿੱਧੇ ਮੱਥੇ ਤਾਂ ਡਰਦਾ ਵੈਰੀ, ਟੇਢੀ ਖੇਡਦਾ ਬਾਜੀ ਐ, ਬਾਜੀ ਐ, ਬਾਜੀ ਐ। ਓ ਸਿੱਧੇ ਮੱਥੇ ਤਾਂ ਡਰਦਾ ਵੈਰੀ, ਟੇਢੀ ਖੇਡਦਾ ਬਾਜੀ ਐ, ਬਾਜੀ ਐ, ਬਾਜੀ ਐ। ਖਾਕੀ ਨਿੱਕਰਾਂ ਵਾਲਿਆਂ ਦੀ ਨੀ ਯੂਨੀਵਰਸਿਟੀ ਏ ਸਾਡੀ ਐ। ਖਾਕੀ ਨਿੱਕਰਾਂ ਵਾਲਿਆਂ ਦੀ ਨੀ ਯੂਨੀਵਰਸਿਟੀ ਏ ਸਾਡੀ ਐ।